ਇਸ ਭੈਣ ਨੂੰ ਇਸ ਹਾਲਤ 'ਚ ਦੇਖ ਕੇ ਬਹੁਤ ਦੁੱਖ ਲੱਗ ਰਿਹਾ। ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਰਹੀ। ਵਾਹਿਗੁਰੂ ਕਿਰਪਾ ਕਰਨ, ਕੋਈ ਐਸੀ ਅਣਹੋਣੀ ਨਾ ਹੋਈ ਹੋਵੇ ਵੀ ਕੱਲ੍ਹ ਨੂੰ ਹੋਰ ਕੋਈ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਵੇ। ਇਸ ਗਿਲਜਾਂ ਵਾਂਗ ਨੋਚ ਨੋਚ ਕੇ ਖਾ ਜਾਂਦੀ ਹੈ ਦੁਨੀਆ। ਜਿਵੇਂ 10 ਪੜ੍ਹੀ ਹੈ ਪਹਿਲਾਂ ਤਾਂ ਠੀਕ ਸੀ ਵੀ ਮਤਲਬ।
ਹਾਂਜੀ
ਹਾਂਜੀ।
ਤੇ ਫਿਰ ਜਦੋਂ ਹੁਣ ਨਾ ਚੰਗੀ ਤਰ੍ਹਾਂ ਰੋਟੀ ਮਿਲਦੀ ਹੈ, ਨਾ ਕੋਈ ਖਾਣਾ ਮਿਲਦਾ, ਨਾ ਕੋਈ ਕੁਛ
ਹਾਂਜੀ, ਪਹਿਲਾਂ ਠੀਕ ਸੀ ਇਹ।
ਅੱਛਾ
ਮਿਲਦਾ।
ਸਾਰੇ ਨੂੰ ਥੋੜੀ ਜਿਹੀ ਤੁਰਨ ਤੋਂ ਪ੍ਰੋਬਲਮ ਸੀ ਥੋੜੀ ਜਿਹੀ, ਠੀਕ ਤਾਂ ਪਹਿਲਾਂ ਵੀ ਆ, ਬਿਲਕੁਲ ਫਰਕ ਖਾਂਦੀ ਬੰਦੇ ਕਹਿਣਾ
ਇਹ ਤਾਂ ਪ੍ਰੋਬਲਮ ਪਹਿਲਾਂ ਸੀ।
ਜੀ, ਜੇ ਇਹਨੂੰ ਕੋਈ ਗਾਈਡ ਕਰਦਾ ਨਾ, ਜੇ ਇਹਨੂੰ ਕੋਈ ਕਹਿੰਦਾ ਤਾਂ ਇਹ ਕਰਦੀ ਹੈ, ਅਦਰਵਾਈਜ਼ ਇਹ ਬੈਠੀ ਹੈ।
ਹੂੰ।
ਉਹਦੇ ਚ।
ਹੁਣ ਜਦੋਂ ਇਹਨੂੰ ਅਸੀਂ ਇਹਦੀ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਗਏ ਸੀ, ਘਰੇ ਆਏ ਹਾਂ, ਇਹਨੇ ਵਿੱਚ ਹੀ ਲੈਟਰਿਨ ਬਾਥਰੂਮ ਕੀਤਾ ਹੋਇਆ ਸੀਗਾ। ਸਾਰੀਆਂ ਮੁਹੱਲੇ ਦੀਆਂ ਲੇਡੀਜ਼ ਨੇ ਫਿਰ ਇਹਨਾਂ ਨੂੰ ਆ ਕੇ ਨਮਾਇਆ ਧਮਾਇਆ।
ਅੱਛਾ, ਤੁਸੀਂ ਉਹ ਵੀਰਾ ਜੀ ਨੇ ਵੀ ਤੁਸੀਂ ਐਨਜੀਓ ਚਲਾਉਂਦੇ ਜਿਹੜੇ ਇੱਥੇ, ਉਹ ਜਿਹੜੇ ਵੀਰਾਂ ਨੇ ਵੀਡੀਓ ਪਾਈ ਸਾਨੂੰ?
ਮੈंने ਪਾਈਆਂ ਸੀ ਵੀਡੀਓ ਸਾਰੀਆਂ, ਮੈंने ਹੀ ਪਾਈਆਂ ਸੀਗੀਆਂ।
ਹਾਂ, ਓਕੇ ਓਕੇ।
ਮਤਲਬ ਕਿ ਇੰਨੀ ਕੁ ਜ਼ਿਆਦਾ ਇਹਨਾਂ ਦੀ ਹਾਲਤ ਕ੍ਰਿਟੀਕਲ ਸੀਗੀ ਵੀ ਇਹਨਾਂ ਨੂੰ ਅਸੀਂ ਸਾਰੇ ਮੁਹੱਲੇ ਵਾਲਿਆਂ ਨੇ ਪਿੰਗਲਵਾੜੇ ਛੱਡਣ ਦਾ ਪਲਾਨ ਕੀਤਾ, ਲੈ ਕੇ ਐਡਮਿਸ਼ਨ ਕਰਾਤੀ, ਸਾਰਾ ਕੁਝ ਹੋ ਗਿਆ।
ਹੂੰ।
ਸਡਨਲੀ ਉਹਨਾਂ ਨੇ ਕੋਈ ਅੰਦਰ ਆਉਣਾ ਸੀ, ਗੇਟ ਉਹਨਾਂ ਨੇ ਖੋਲ੍ਹਿਆ, ਇਹ ਮਤਲਬ ਕਿ ਰੋਡ ਚੱਲਦਾ ਸੀ ਪੂਰਾ, ਪਿੰਗਲਵਾੜੇ ਚੋਂ ਭੱਜ ਗਈ।
ਕੌਣ? ਸ਼ੁਭਾ?
ਖੁਸ਼ਬੂ।
ਖੁਸ਼ਬੂ।
ਖੁਸ਼ਬੂ। ਜੇ ਇਸ ਨੂੰ ਰੋਕਦੇ ਆ ਵੀ ਤੂੰ ਨਾ ਫਿਰ, ਤੇ ਮੁਹੱਲੇ ਵਾਲੇ ਨਾਲ ਹੁੰਦੇ ਆ, ਇਹ ਆਪਣੇ ਮਤਲਬ ਕਿ ਸਾਰੇ ਕੱਪੜਿਆਂ ਤੋਂ ਬਾਹਰ ਹੋਣ ਲੱਗ ਜਾਂਦੀ ਹੈ। ਫਿਰ ਅਸੀਂ ਡਰ ਜਾਂਦੇ ਹਾਂ, ਅਸੀਂ ਛੱਡ ਦਿੰਦੇ ਹਾਂ ਵੀ ਇੱਦਾਂ ਦਾ ਕਾਹਨੂੰ ਆਪਾਂ।
ਇਹਨੇ ਖਿੱਚ ਕੇ ਕੱਪੜੇ ਉਤਾਰ ਦਿੰਦੀ ਹੈ।
ਬਿਲਕੁਲ ਬਿਲਕੁਲ, ਇਸ ਲੈਵਲ ਦੀ ਇਹਦੀ ਹਾਲਤ ਹੈ।
ਹੂੰ।
ਇਹਨੇ ਦਵਾਈ ਖਾਈ, 5-6 ਮਹੀਨੇ ਠੀਕ ਹੋ ਗਈ, ਬਿਲਕੁਲ ਠੀਕ ਹੋ ਗਈ। ਆ ਏਸੀ ਲਿਆਂਦਾ ਨਵਾਂ ਜੀ, ਨਵੀਂ ਸਕੂਟਰੀ ਬਿਲਕੁਲ ਬ੍ਰੈਂਡ ਨਿਊ ਆ, ਬਾਹਰ ਕੱਢੀ ਅਸੀਂ ਵੀ ਤੋੜ ਨਾ ਦੇਵੇ ਕਿਤੇ। ਤੇ ਫੋਨ ਲਿਆਂਦਾ 25,000 ਦਾ ਨਵਾਂ, ਤੇ ਉਹ ਵੀ ਮਤਲਬ 5-6 ਮਹੀਨੇ ਤਾਂ ਇੱਦਾਂ ਲੱਗਦਾ ਸੀਗਾ ਵੀ ਇਹ ਉਹੀ ਕੁੜੀ ਹੈ, ਇੰਨੀ ਜ਼ਿਆਦਾ ਠੀਕ ਹੋ ਗਈ, ਦੁਬਾਰਾ ਆਹੀ ਫੋਟੋ ਵਾਲੀ ਕੰਡੀਸ਼ਨ 'ਚ ਆ ਗਈ ਸੀਗੀ।
ਉਹ ਵੀ ਤੋੜਤਾ। ਹੂੰ।
ਬਟ ਹੁਣ ਫੇਰ 6 ਮਹੀਨੇ ਤੋਂ ਇਹੀ ਹਾਲ ਹੈ।
ਜਦੋਂ 5-6 ਮਹੀਨੇ ਪਹਿਲਾਂ ਠੀਕ ਹੋਈ ਸੀ, ਉਦੋਂ ਕੀ ਕਾਰਨ ਰਿਹਾ ਠੀਕ ਹੋਣ ਦਾ? ਆਪੇ ਹੀ ਜਾਂ ਕਿਸੇ ਨੇ ਸਪੋਰਟ ਕੀਤਾ?
ਉਹ ਮਤਲਬ ਕਿ ਇੱਥੇ ਆਂਟੀ ਸੀਗੀ ਇੱਕ, ਉਹਨਾਂ ਦੀ ਡੈਥ ਹੋ ਗਈ ਹੁਣ, ਉਹਨਾਂ ਨਾਲ ਥੋੜ੍ਹਾ ਜਿਹਾ ਮਿਲਵਰਤਨ ਲੱਗ ਗਈ ਸੀਗੀ ਅਤੇ ਇਹ ਸੀਗਾ ਵੀ ਮੁਹੱਲਾ ਛੱਡਤਾ ਸੀ, ਉਹਨਾਂ ਨਾਲ ਹੀ ਹੋ ਗਈ ਸੀ ਸਿਰਫ, ਅਤੇ ਉਹਨਾਂ ਨਾਲ ਹੀ ਇਹ ਥੋੜ੍ਹਾ ਜਿਹਾ ਘੁੰਮਦੀ ਫਿਰਦੀ ਸੀਗੀ, ਬੋਲਦੀ ਚੱਲਦੀ ਸੀ, ਥੋੜ੍ਹਾ ਜਿਹਾ ਠੀਕ ਹੋ ਗਈ। ਉਦੋਂ ਬਾਅਦ ਹੁਣ 12-15 ਦਿਨ ਪਹਿਲਾਂ ਉਹਨਾਂ ਦੀ ਵੀ ਡੈਥ ਹੋ ਗਈ ਅਤੇ ਫਿਰ ਦੁਬਾਰਾ ਤੋਂ ਇਹੀ ਕੰਡੀਸ਼ਨ 'ਚ ਆ ਗਈ ਸੇਮ। ਜਿੱਦਣ ਡੈਥ ਹੋਈ ਹੈ, ਈਵਨ ਕਿ ਉੱਦਣ ਤੋਂ ਹੀ ਅਗਲੇ ਦਿਨ ਤੋਂ ਮਾਰਨਿੰਗ ਇਹਨੇ ਫਿਰ ਘੁੰਮਣਾ ਫਿਰਨਾ ਸ਼ੁਰੂ ਕਰਤਾ।
ਉਹ ਕਿਤੋਂ ਧਾਗਾ ਪਵਾ ਕੇ ਲਿਆਏ ਸੀ ਇਹਨਾਂ ਦੇ, ਕੋਈ ਜਗ੍ਹਾ ਹੈ ਲੋਕਲ ਇੱਥੇ।
ਅਤੇ ਕੁਛ
ਬਸ ਉਸ ਤੋਂ ਬਾਅਦ ਪਰ ਇਹ ਠੀਕ ਹੁੰਦੀ ਗਈ। ਉਹ ਆਈ ਵੀਰਵਾਰ ਲੈ ਕੇ ਜਾਂਦੇ ਸੀ।
ਕੋਈ ਦਵਾਈ ਦਵੂਈ ਵੀ ਦਵਾਈ ਸੀ ਉਹਨਾਂ ਨੇ?
ਦਵਾਈ ਨਹੀਂ ਦਵਾਈ ਮੇਰੇ ਖਿਆਲ
ਮੈਡੀਸਿਨ ਤਾਂ
ਦਵਾਈ ਸਰ, ਮੈਡੀਸਨ
ਨਾਲ।
ਬਹੁਤ ਪਈਆਂ ਨੇ,
ਉਹ ਤਾਂ
ਨਾ ਇਹਦੀ, ਮੈਡੀਸਨ
ਮੈਡੀਸਿਨ
ਕਹਿੰਦੇ ਬੰਦ ਕਰਤੀ
ਨਾ
ਚੱਕ ਕੇ ਲੈ ਕੇ
ਸੀ।
ਐਕਚੁਅਲੀ।
ਆ ਉਹ ਵੀਰੇ, ਮੈਡੀਸਿਨ ਦਿਓ।
ਮੈਡੀਸਨ ਖਾਈ ਨਹੀਂ ਜਣੀ ਗੁੜੀਆ ਨੇ, ਉਸ ਤੋਂ ਬਾਅਦ ਬਿਲਕੁਲ ਓਕੇ ਸੀ।
ਮੈਡੀਸਿਨ ਤਾਂ ਡਿਪਰੈਸ਼ਨ ਦੀਆਂ ਇੰਨੀਆਂ ਜ਼ਿਆਦਾ ਮੈਡੀਸਿਨਸ ਨੇ ਵੀ ਖਾਂਦੀ ਨਹੀਂ ਹੈ। ਕੱਲ੍ਹ ਇੱਕ DSR ਦਾ ਕੈਪਸੂਲ ਇਹਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀਗੀ, ਮਤਲਬ ਕਿ ਇਹਨੇ ਜਲੂਸ ਕੱਢਤਾ ਸਾਰੇ ਮੁਹੱਲੇ ਦਾ ਵੀ ਮੈਂ ਨਹੀਂ ਖਾਣਾ।
ਕੱਲ
ਨਹੀਂ,
ਜਿਵੇਂ ਮਰਜ਼ੀ ਤੁਸੀਂ ਕਰ
ਰਾਤ ਜਾਣੀ
ਕੋਈ ਨਾ ਜੀ, ਕੋਈ ਨਾ
ਲਓ।
ਇਹਨੇ ਮੈਨੂੰ ਇਹੀ ਗੱਲ ਕਹੀ ਵੀ ਆਂਟੀ, ਮੇਰੇ ਧਾਗਾ ਦੁਬਾਰਾ ਪਵਾ ਦਿਓ ਤੁਸੀਂ।
ਬਾਈ। ਤੇ ਜੇ
ਰਾਤ ਮੈਂ ਅੱਧਾ ਕੁ ਘੰਟੇ ਲਈ ਆਈ ਸੀ, ਮੈਂ ਕੋਈ ਗੱਲ ਨਹੀਂ ਵੀ ਪਵਾ ਦਾਂਗੇ, ਵੀ ਵੀਰਵਾਰ ਚੱਲਾਂਗੇ, ਵੀ ਤੂੰ ਸੁਬਾਹ ਬਾਹਰ ਨਾ ਆਈ।
ਹੂੰ ਹੂੰ
ਬਸ ਅੱਜ ਹੀ ਆਈ ਨਹੀਂ ਬਾਹਰ ਸੁਬਾਹ।
ਹਾਲਾਤ ਇਸ ਲੈਵਲ ਦੇ ਹੋ ਜਾਂਦੇ ਨੇ ਜੀ ਵੀ ਕਿਸੇ ਟਾਈਮ ਤਾਂ ਇੱਦਾਂ ਲੱਗਦਾ ਵੀ ਇਹ ਠੀਕ ਹੈ। ਕੱਲ੍ਹ ਮਾਰਨਿੰਗ ਇਹਨੂੰ ਵੀਰੇ ਨੇ ਖਾਣਾ ਖਵਾਇਆ, ਇਹਨੇ ਖਾ ਲਿਆ।
ਹੂੰ
ਸ਼ਾਮ ਨੂੰ ਜਦੋਂ ਲੈ ਕੇ ਆਏ, ਥਾਲੀ ਭਗਾ ਕੇ ਮਾਰੀ, ਕਹਿੰਦੀ ਮੈਂ ਨਹੀਂ ਖਾਣੀ, ਤੁਸੀਂ ਚੱਲ ਜਾਓ ਆਪਣੇ ਘਰੇ।
ਹੂੰ
ਦਿਮਾਗ ਦੇ ਵਿੱਚ ਪੁੱਠੀਆਂ ਸਿੱਧੀਆਂ ਗੱਲਾਂ ਆ ਜਾਂਦੀਆਂ ਨੇਗੀਆਂ, ਬਹੁਤ ਕੁਛ ਗਲਤ ਵੀ ਬੋਲ ਦਿੰਦੀ ਹੈ ਵੀ ਮੈਂ ਕਹਿ ਨਹੀਂ ਸਕਦਾ, ਅਤੇ ਇੱਦਾਂ ਦੇ ਜ਼ਿਆਦਾ ਮਤਲਬ ਕੰਮ ਖਰਾਬ ਹੋਇਆ ਹੋਇਆ। ਇੱਕਦਮ ਤਾਂ ਇੱਦਾਂ ਲੱਗੇਗਾ ਠੀਕ ਹੈ, ਇੱਕਦਮ ਲੱਗੇਗਾ ਵੀ ਇਹਦੇ ਜਿੰਨਾ ਮੈਂ ਵੀ ਕੋਈ ਦਿਮਾਗ 'ਤੇ ਡਿਪਰੈਸ਼ਨ 'ਚ ਜਾ ਨਹੀਂ ਸਕਦਾ ਬੰਦਾ ਇਸ ਲੈਵਲ ਦੇ। ਹੁਣ ਕੱਲ੍ਹ ਵਿਦਆਊਟ ਕੱਪੜਿਆਂ ਤੋਂ ਇਹ ਜਦੋਂ ਇਸ ਨੂੰ ਦੁਪਹਿਰੇ ਰੋਟੀ ਦੇਣ ਆਇਆ, ਵੀਰੇ ਦਾ ਫੋਨ ਆਇਆ ਸੀਗਾ ਵੀ ਦੇਖ ਲਓ। ਅਸੀਂ ਆਏ ਅਤੇ ਮਦਰ ਸੀਗੇ ਮੇਰੇ ਨਾਲ, ਕਿਉਂਕਿ ਲੇਡੀਜ਼ ਨੂੰ ਹੀ ਫਿਰ ਦੇਖਣਾ ਪੈਂਦਾ। ਇਹ ਵਿਦਆਊਟ ਕੱਪੜੇ ਸੀ, ਇਹਨੇ ਕੱਪੜੇ ਨਹੀਂ ਪਾਏ ਹੋਏ ਸੀ ਬਿਲਕੁਲ ਵੀ। ਫਿਰ ਵੀਡੀਓ ਵੀ ਥੋੜ੍ਹੀ ਜਿਹੀ ਬਣਾਈ ਉਹਨਾਂ ਨੇ ਚੁੰਨੀ ਚਾਨੀ ਦੇ ਕੇ ਵੀ ਕਾਹਨੂੰ ਆਪਾਂ ਇੱਦਾਂ ਦੀਆਂ ਵੀਡੀਓਜ਼
ਉਹੀ ਕੱਲ ਭੇਜੀ ਸਾਹਮਣੇ
ਹੂੰ ਨਹੀਂ, ਕੱਲ ਦੇਖੀ ਹੈ ਮੈਂ।
ਰਿਫਲੈਕਟ ਕਰਨੀਆਂ ਨੇਗੀਆਂ।
ਹੁਣ ਵੀ ਜਦੋਂ ਅਸੀਂ ਅੰਦਰ ਆਏ ਆ ਵੀ ਇਕੱਲੀ ਸ਼ਰਟ ਪਾਈ ਸੀ, ਪਜਾਮਾ ਥੱਲੇ ਨਹੀਂ ਪਾਇਆ, ਉੱਤੇ ਇਹਨੇ ਕੱਪੜਾ ਜਿਹਾ ਬੰਨਿਆ ਹੋਇਆ ਸੀ ਮਾੜਾ ਜਿਹਾ,
ਜੀ।
ਇਹ ਤਾਂ 5-7 ਦਿਨ ਤੋਂ ਲੱਗੀ ਆ ਕਰਨ।
ਮਤਲਬ।
ਪਹਿਲਾਂ
ਹਾਂ,
ਇੱਕ ਦਿਨ ਤਾਂ ਮਤਲਬ ਇੰਨੀ ਜ਼ਿਆਦਾ ਬੁਰੀ ਹਾਲਤ ਸੀਗੀ ਵੀ ਕੱਪੜਿਆਂ ਤੋਂ ਬਿਲਕੁਲ ਹੀ ਬਾਹਰ ਹੋ ਕੇ
ਇਦਾਂ ਨਹੀਂ ਕਰਦੀ ਸੀ, ਪਹਿਲਾਂ ਕੱਪੜੇ ਪਾ ਕੇ ਰੱਖਦੀ
ਗਲੀ ਹੋ ਗਈ।
ਇੱਥੇ ਗਲੀ 'ਚ ਖੜ੍ਹ ਗਈ ਸੀ, ਅਤੇ then ਤਾਂ ਕਿਸੇ ਸਾਹਮਣੇ ਲੇਡੀਜ਼ ਨੇ ਦੇਖ ਲਿਆ, ਉਹਨੇ ਸਾਰੀਆਂ ਲੇਡੀਜ਼ ਇਕੱਠੀਆਂ ਕੀਤੀਆਂ, ਫਟਾਫਟ ਆ ਕੇ ਇਹਨੂੰ ਅੰਦਰ ਵਾੜਿਆ, ਫਿਰ ਇਹਦੇ ਆ ਕੇ ਕੱਪੜੇ ਪਾਏ। ਵੀ ਜੇ ਉਹ ਨਾ ਦੇਖਦੇ ਤਾਂ ਸ਼ਾਇਦ ਵਿਦਆਊਟ ਕੱਪੜੇ ਹੀ ਇਹ ਬਾਹਰ ਚਲੀ ਜਾਂਦੀ।
ਬਾਹਰ।
ਉਹਦੇ ਵਿਸਾਖੀ ਵਾਲੇ ਦਿਨ ਚੱਲਦਾ ਕੰਮ, ਜਿਹਦੇ ਵਿਸਾਖੀ ਵਾਲੇ ਦਿਨ ਦੇ ਕੰਮ ਆ।
ਸੜਕ ਤੇ ਜੀ।
ਹੁਣ ਜਿਵੇਂ ਜਿਵੇਂ ਨਾ ਇਹ ਪੇਸ਼ੈਂਟ ਕੀ ਹੈ, ਜਿਹੜੀ ਦੀ ਸਮੱਸਿਆ, ਜਿਵੇਂ ਹੁਣ ਰਾਤ ਨੂੰ ਸੁੱਤੇ ਪਏ ਉੱਠੇ, ਹੁਣ ਠੀਕ ਆ, ਹੁਣ ਜਿਵੇਂ ਜਿਵੇਂ ਦਿਨ ਚੜ੍ਹਨ ਦਾ ਘੰਟਾ 2 ਘੰਟੇ ਦੇ ਬ੍ਰੇਨ 'ਚ ਉਹ ਸਾਰੀਆਂ ਗੱਲਾਂ ਦੁਬਾਰਾ ਫੇਰ
ਹਾਂਜੀ,
ਬਿਲਕੁਲ
ਇਹ ਰਾਤ ਨੂੰ 2-2 ਵਜੇ
ਉਹ ਕਰਨਾ ਰਨ ਕਰਨ ਲੱਗ ਜਾਂਦੀਆਂ।
ਇਹ ਤਾਂ 5-6 ਵਜੇ ਵੀ ਘੁੰਮਦੀ ਹੁੰਦੀ ਸੀ,
ਤੱਕ ਗਲੀ 'ਚ ਬੈਠੀ ਰਹਿੰਦੀ ਹੈਗੀ।
ਵੀਰੇ, ਰਾਤ
ਹਾਂ
ਅੱਜ ਹੀ ਨਹੀਂ ਨਿਕਲੀ ਸੁਬਾਹ ਬਸ।
ਨੂੰ ਜੀ ਮੈਂ ਜਿਹੜੀਆਂ ਵੀਡੀਓ ਸ਼ੇਅਰ ਕੀਤੀ ਉਹ 2-2 ਵਜੇ ਦੀਆਂ ਨੇ ਰਾਤ ਨੂੰ,
ਇਹ ਰਾਤ ਨੂੰ 2 ਵਜੇ ਵੀ ਘਰ
ਆ ਸੌਂਦੀ ਹੋਈ ਨਹੀਂ ਨਾ,
ਰਾਤ ਨੂੰ 2 ਵਜੇ ਵੀ।
ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਦੋਂ ਨਹੀਂ ਸੌਣਾ ਫਿਰ ਤਾਂ ਹੁਣ ਜਿਵੇਂ ਅੱਜ ਸੁੱਤੀ ਪਈ ਉੱਠੀ ਆ ਇਹ, ਅੱਜ ਸੁੱਤੀ ਆ ਰਾਤ ਇਹ, ਹਨਾ, ਜਿਹਦੇ ਕਰਕੇ ਥੋੜਾ।
ਇਹ ਮੈਨੂੰ ਕਹਿੰਦਾ ਮੈਂ ਪ੍ਰੋਮਿਸ ਕਰਦੀ ਹਾਂ ਵੀ ਮੈਂ ਸੌਂਗੀ ਰਾਤ ਨੇ, ਇਹੀ ਗੱਲ ਕਿ ਸੌਂਗੀ ਫਿਰ।
ਇਹਨਾਂ ਨੂੰ ਖਾਣਾ ਪੀਣਾ, ਇਹਨਾਂ ਨੂੰ ਗਾਈਡੈਂਸ ਹੀ ਥੋੜ੍ਹੀ ਜਿਹੀ ਮਿਲ ਜੇ ਤਾਂ ਇਹ ਠੀਕ ਹੋ ਜਾਣ, ਕਿਉਂਕਿ ਹੁਣ ਇਹ ਮੈਨੂੰ ਲੱਗਦਾ ਵੀ ਜਿਹੜੀ 2-3 ਦਿਨ ਤੋਂ ਮੁਹੱਲੇ ਵਾਲਿਆਂ ਨੇ ਇਹਨੂੰ ਰੋਟੀ ਪਾਣੀ ਦੁਬਾਰਾ ਇਹਨਾਂ ਨੂੰ ਦੇਣ ਲੱਗੇ ਨੇ, ਉਹਦਾ ਇਫੈਕਟ ਪਿਆ। ਅਦਰਵਾਈਜ਼ ਤਾਂ ਮੇ ਬੀ ਮਹੀਨਾ ਸਵਾ ਮਹੀਨਾ ਇਹਨੇ ਕੁਝ ਖਾਇਆ ਪੀਆ ਨਹੀਂ, ਇਕੱਲੇ ਪਾਣੀ ਦੇ ਸਿਰ 'ਤੇ ਹੀ ਜੀ ਰਹੇ ਸੀ ਇਹ,
ਪਾਣੀ
ਅੱਛਾ ਜੀ।
ਸਿਰਫ ਪਾਣੀ। ਮੈਂ ਨਾ ਮਹੀਨਾ ਹੋ ਗਿਆ ਉਹ ਆਂਟੀ ਦੀ ਡੈਥ ਹੋਈ ਨੂੰ, ਅਤੇ ਮਹੀਨੇ ਤੋਂ ਇਹਨਾਂ ਨੇ ਅੰਨ ਦਾ ਦਾਣਾ ਨਹੀਂ ਖਾ ਕੇ ਦੇਖਿਆ ਹੋਣਾ।
ਤੇ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜੀ, ਉਹਨਾਂ ਨਾਲ?
ਬਿਲਕੁਲ ਬਿਲਕੁਲ ਨਹੀਂ ਕੋਈ। ਸਭ
ਰਿਸ਼ਤੇਦਾਰ ਕੋਈ ਨਹੀਂ
ਕੋਈ ਨਹੀਂ ਆਉਂਦੇ ਜੀ, ਉਹ ਜਾਂਦੇ ਨੇ
ਕਹਿੰਦੇ ਨੇ ਜੀ ਤੁਸੀਂ ਦੇਖ ਲਓ, ਅਸੀਂ ਪੈਸੇ ਦੇ ਦਾਂਗੇ ਤੁਹਾਨੂੰ ਜਿਹੜੇ ਅਸੀਂ ਦੇਣੇ ਆ ਮਾੜੇ ਮੋਟੇ, ਕੋਈ ਕੇਅਰ ਟੇਕਰ ਰੱਖ ਲਓ ਜੀ, ਠੀਕ ਹੈ, ਸਫਾਈ 'ਤੇ ਲਾ ਦਿਓ ਜੀ, ਅਸੀਂ ਨਹੀਂ ਆ ਸਕਦੇ। ਸਾਡਾ ਜਵਾਬ ਹੈ, ਸਾਨੂੰ ਇਹ ਗਾਲਾਂ ਕੱਢਦੀ ਹੈ, ਸਾਨੂੰ ਇਹ ਪੁੱਠਾ ਬੋਲਦੀ ਹੈ, ਥਾਣੇ ਚਲੀ ਜਾਊਗੀ, ਸਾਡੀ ਰਿਪੋਰਟ ਕਰਾ ਦੂਗੀ, ਅਸੀਂ ਨਹੀਂ ਆ ਸਕਦੇ।
ਹੁਣ ਪੁੱਠਾ ਤਾਂ ਸਾਨੂੰ ਵੀ ਬੋਲਦੀ, ਅਸੀਂ ਫੇਰ ਆਉਂਦੇ ਹਾਂ ਜੀ।
ਹੂੰ ਹੂੰ
ਸਾਰਿਆਂ ਨੂੰ ਬੋਲਦੀ ਆ, ਸਕੂਲ ਦੇ ਸਾਰਿਆਂ ਨੂੰ ਕਹਿੰਦੇ ਨਿਕਲੋ ਇੱਥੋਂ, ਜਾਓ ਸਾਡੇ ਘਰ ਤੋਂ।
ਮੁਹੱਲੇ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਅਪਸ਼ਬਦ ਬੋਲਦੀ ਹੈ, ਲੇਡੀਜ਼ ਨੂੰ ਇੰਨਾ ਗੰਦਾ ਬੋਲਦੀ ਹੈ। ਅਤੇ ਪਰ ਕੀ ਕਰੀਏ, ਜਦੋਂ ਆਪਾਂ ਨੂੰ ਪਤਾ ਅੰਡਰਸਟੈਂਡਿੰਗ ਹੁੰਦੀ ਹੈ ਵੀ
ਚਲੋ ਤਾਂ ਜਿਹੜੇ ਬੰਦਾ ਸਿਸਟਮ ਪਤਾ ਹੀ ਨਹੀਂ ਜਿਹਨੂੰ, ਉਹ ਤਾਂ ਫਿਰ
ਹਾਂ, ਬਿਲਕੁਲ ਬਿਲਕੁਲ।
ਮੈਂਟਲੀ ਥੋੜ੍ਹੀ ਜਿਹੀ ਅਪਸੈਟ ਹੈ, ਅਤੇ ਆਪਾਂ ਨਾ ਸਾਥ ਦਈਏ।
ਯਾਨੀ ਕਿ ਇਹਨੇ ਰਿਸ਼ਤੇਦਾਰ ਇੱਥੇ ਸ਼ਹਿਰ 'ਚ ਹੀ ਰਹਿੰਦੇ ਆ?
ਇਹਨਾਂ
ਹਾਂਜੀ, ਲੋਕਲ ਆ।
ਇਹਦੀ ਬੂਆ ਲੋਕਲ ਹੈ ਜੀ।
ਦੇ ਬੂਆ ਨੇ ਇੱਕ ਲੋਕਲ ਨੇ, ਉਹ ਬਿਲਕੁਲ ਹੀ।
ਅੱਛਾ,
ਉਹ ਤਾਂ ਕਹਿੰਦੇ ਅਸੀਂ ਲਿਖ ਕੇ ਦੇ ਦਿੰਦੇ ਹਾਂ, ਸਾਡੇ ਭਾਵੇਂ ਕੁਝ ਹੋਵੇ, ਇਹਨਾਂ ਨੂੰ ਕੁਝ ਨਾ ਹੋਵੇ ਜੀ।
ਓਕੇ, ਵੀ ਸਾਡਾ ਕੋਈ ਮਤਲਬ ਨਹੀਂ।
ਨਾ, ਇਹਨਾਂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ ਕਹਿੰਦੇ ਜੀ। ਚਾਚਾ ਜੀ ਉਹ ਕਹਿੰਦੇ ਅਸੀਂ ਕਿਤੋਂ ਮਰਜ਼ੀ ਲਿਖਾ ਲਓ, ਅਸੀਂ ਡੀਸੀ ਕੋਲੇ ਪੇਸ਼ ਹੋ ਜਾਂਦੇ ਹਾਂ ਵੀ ਲਿਖ ਕੇ ਦਿੰਦੇ ਹਾਂ, ਕੱਲ੍ਹ ਨੂੰ ਕੋਈ ਇਹਨਾਂ ਨੂੰ ਕੋਈ ਗੱਲਬਾਤ ਹੋਵੇ ਅਸੀਂ ਜ਼ਿੰਮੇਵਾਰ ਨਹੀਂ।
ਇਹਨਾਂ ਦੇ ਮਾਮਾ ਜੀ ਵੀ ਜਲੰਧਰ ਰਹਿੰਦੇ ਨੇ, ਉਹਨਾਂ ਨੇ ਜਾਣੀ
ਹੂੰ
ਉਹ ਇੱਕ ਵਾਰ ਵੀ ਨਹੀਂ ਆਏ ਹੈਗੇ, ਇੱਕ
ਸਾਫ਼ ਹੀ ਸਾਨੂੰ ਫੋਨ ਤੇ ਕਹਿਤਾ ਸੀ ਵੀ ਅਸੀਂ ਨਹੀਂ ਦੇਖ ਸਕਦੇ, ਵੀ ਤੁਸੀਂ ਲੈ ਕੇ ਜਾਣਾ ਲੈ ਜਾਓ, ਮਤਲਬ ਸਾਫ਼ ਜਵਾਬ ਹੀ ਦੇ ਦਿੰਦੇ ਆ ਉਹ।
ਕੋਈ ਮਾਮਾ ਨਹੀਂ ਆਇਆ, ਕੋਈ ਇਹਦੀ ਮਾਸੀ ਨਹੀਂ ਆਈ।
ਵੀ ਸਕੇ ਮਾਮਾ ਜੀ ਨੇ ਇਹਨਾਂ ਦੇ।
ਅੰਦਰ ਵੜਨ ਨੂੰ ਤਿਆਰ ਨਹੀਂ ਹੁੰਦੇ ਜੀ, ਅੰਦਰ ਕਮਰੇ 'ਚ ਵੜਨ ਨੂੰ ਤਿਆਰ ਨਹੀਂ ਹੁੰਦੇ। ਉਹ ਬਾਹਰੋਂ ਆ ਗੇਟ 'ਤੇ ਹੀ ਦੇਖ ਕੇ ਉੱਥੋਂ ਹੀ ਬਸ ਪਿੱਛੇ ਨੂੰ ਫੋਨ 'ਤੇ ਲੱਗ ਜਾਂਦੇ ਆ, ਹਾਂਜੀ ਕੀ ਕਰਨਾ।
ਅੰਦਰ ਨਹੀਂ ਆਉਂਦੇ, ਧੱਕੇ ਨਾਲ ਅੰਦਰ ਵੜਦੇ ਜੀ ਅਸੀਂ ਇਹਨੂੰ।
ਹਰੇਕ ਦਾ ਜਵਾਬ ਆ ਜਾਂਦਾ ਵੀ ਭਾਈ ਤੁਸੀਂ ਦੇਖੋ, ਤੁਸੀਂ ਲੋਕਲ ਹੋ, ਲੋਕਲ ਵਾਲੇ ਹੱਥ ਨਹੀਂ ਪਾਉਂਦੇ। ਉਸ ਦਿਨ ਵੀ ਮਹੱਲੇ ਵਾਲਿਆਂ ਨੇ ਫੜ ਕੇ ਨਮਾਇਆ, ਸਾਰੇ ਬੈੱਡ 'ਤੇ ਬਾਥਰੂਮ ਕੀਤਾ, ਇਹਨਾਂ ਦੇ ਗੱਦੇ ਸੁਕਾਏ ਬਾਹਰ, ਰੋਟੀ ਪਾਣੀ ਕੀਤਾ, ਘਰ ਥੋੜ੍ਹਾ ਬਹੁਤ ਸਾਫ਼ ਕੀਤਾ ਹੈ ਹਜੇ ਜੀ ਇਹ, ਅਤੇ ਇੰਨੀ ਜ਼ਿਆਦਾ ਮਤਲਬ ਕਿ ਬੁਰੀਆਂ ਕੰਡੀਸ਼ਨਾਂ ਨੇ।
ਤੇ ਇਹੀ ਇਸ ਘਰ ਦੇ ਵਿੱਚ ਅੱਗੇ ਵੀ ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ, ਜੇ ਖੁਸ਼ੀਆਂ ਹੁੰਦੀਆਂ, ਰੌਣਕਾਂ ਲੱਗੀਆਂ ਹੁੰਦੀਆਂ ਤੇ ਇੱਥੇ ਖੁਸ਼ਬੂ ਸਰਕਾਰੀ ਜੌਬ ਤੇ ਹੁੰਦੀ ਤੇ ਇਹ ਇੱਥੇ ਘਰੇ ਕੋਈ ਪ੍ਰੋਗਰਾਮ ਰੱਖਦੇ ਜਾਂ ਆਪਣਾ ਬਰਥਡੇ ਦਾ ਕੋਈ ਪ੍ਰੋਗਰਾਮ ਮਨਾਉਂਦੇ, ਇੱਥੇ ਸਾਰਿਆਂ ਨੇ ਮੂਹਰੇ ਹੋ ਹੋ ਕੇ ਬੋਲੀਆਂ ਪਾਉਣੀਆਂ ਸੀ, ਖੁਸ਼ੀਆਂ ਮਨਾਉਣੀਆਂ ਸੀ, ਗਿੱਧੇ ਭੰਗੜੇ ਪਾਉਣੇ ਸੀਗੇ। ਇਹੀ ਇਸ ਘਰ ਦੇ ਵਿੱਚ ਕਿ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੁੰਦੇ, ਮੈਂ ਚਾਚਾ ਮੂਹਰੇ ਹੋ ਹੋ ਕੇ, ਮੈਂ ਮਾਮਾ ਮੂਹਰੇ ਹੋ ਹੋ ਕੇ ਫੋਟੋਆਂ ਖਿਚਾਉਣੀਆਂ ਸੀ। ਪਰ ਅੱਜ ਇਸ ਘਰ ਦੇ ਵਿੱਚ ਜਿਹੜੀਆਂ ਕਿਸੇ ਟਾਈਮ ਖੁਸ਼ੀਆਂ ਮਨਾਈਆਂ ਗਈਆਂ ਸੀ, ਉਹ ਵੀ ਫੋਟੋਆਂ ਮਚਾਈਆਂ ਪਈਆਂ। ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਇਹ ਕਹਿਣ ਵਾਲਾ ਨਹੀਂ ਕੀ ਹੋਇਆ ਧੀਏ ਤੈਨੂੰ, ਮੈਂ ਤੇਰਾ ਮਾਮਾ। ਕੀ ਹੋਇਆ ਪੁੱਤ ਤੈਨੂੰ, ਮੈਂ ਤੇਰਾ ਚਾਚਾ। ਕੀ ਹੋਇਆ ਧੀਏ, ਮੈਂ ਤੇਰੀ ਭੂਆ ਮਾਂ ਪੁੱਤ, ਮੈਂ ਵੀ ਤੇਰੀ ਇਸ ਘਰ ਦੀ, ਜਿਵੇਂ ਤੂੰ ਅੱਜ ਇਸ ਘਰ ਦੀ ਧੀ ਐ, ਮੈਂ ਵੀ ਇਸ ਘਰ ਦੀ ਇਸੇ ਤਰ੍ਹਾਂ ਹੀ ਧੀ ਹੁੰਦੀ ਸੀ ਕਿਸੇ ਟਾਈਮ। ਮੇਰੇ ਪੇਕਿਆਂ ਦੇ ਘਰ 'ਚ ਜੇ ਅੱਜ ਦੁੱਖ ਆ ਤਾਂ ਮੈਨੂੰ ਨੀਂਦ ਨਹੀਂ ਆਉਂਦੀ। ਮੈਨੂੰ ਵੀ ਦੁੱਖ ਆ ਪੁੱਤ ਵੀ ਤੁਸੀਂ ਆਏ ਆ, ਮੈਂ ਤੁਹਾਡੇ ਨਾਲ ਖੜੀ ਆ। ਇਹ ਹੁੰਦੀਆਂ ਭੂਆ। ਭੂਆ ਇੱਕ ਰਿਸ਼ਤਾ ਐਸਾ ਵਾ ਵੀ ਉਹਦਾ ਪੇਕੇ ਪਿੰਡ 'ਚ ਕੋਈ ਥੋੜਾ ਜਿਹਾ ਵੀ ਦੁੱਖ ਹੋਵੇ ਨਾ ਤੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਤੇ ਆ ਤਾਂ ਜਮਾਂ ਹੀ ਉਜੜਿਆ ਪਿਆ ਘਰ। ਚਲੋ ਜੇ ਕੋਈ ਨਾ ਹੋਵੇ ਤਾਂ ਵੀ ਬੰਦਾ ਸਬਰ ਕਰ ਲੈਂਦਾ, ਹੁੰਦਿਆਂ ਸੁੰਦਿਆਂ ਵੀ ਇਹ ਹਾਲਾਤ ਆ। ਤੇ ਫਿਰ ਚਲੋ ਘਰੇ ਕੋਈ ਮੁੰਡਾ ਹੋਵੇ ਇਕੱਲਾ ਵੀ ਨਹੀਂ ਆਖੇ ਲੱਗਦਾ ਜੀ, ਨਸ਼ੇ ਕਰਦਾ, ਫਿਰ ਤਾਂ ਆਪਾਂ ਉਹ ਵੀ ਮੰਨ ਲਈਏ ਵੀ ਨਸ਼ੇ ਕਰਦਾ ਜੀ, ਟੀਕੇ ਲਾਉਂਦਾ, ਗੋਲੀਆਂ ਖਾਂਦਾ, ਲੜਾਈ ਝਗੜੇ ਕਰਦਾ। ਜਵਾਨ ਧੀਆਂ ਦੋ ਘਰੇ, ਦੋ ਜਵਾਨ ਧੀਆਂ ਘਰੇ, ਬਿਲਕੁਲ ਹੀ ਸਮਝ ਨਹੀਂ ਉਹਨਾਂ ਨੂੰ ਜਾਂ ਸ਼ਰਮ ਨਹੀਂ ਉਹਨਾਂ ਨੂੰ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਸਭ ਦੇ ਘਰਾਂ ਚ ਆਉਂਦੇ ਆ ਭਾਈ, ਹਰੇਕ ਦੀ ਜ਼ਿੰਦਗੀ 'ਚ ਹੀ ਆਉਂਦੇ ਆ। ਜੇ ਅੱਜ ਰਵਿੰਦਰਪਾਲ ਜੀ ਇਸ ਦੁਨੀਆ ਤੋਂ ਚਲੇ ਗਏ ਨੇ, ਤਾਂ ਉਹਦੇ ਪਿੱਛੇ ਵੀ ਕੀ ਕਾਰਨ ਰਿਹਾ, ਉਹਨਾਂ ਨੇ ਕਿੱਡਾ ਵੱਡਾ ਸਟੈਪ ਲਿਆ। ਜਿਨ੍ਹਾਂ ਦੇ ਮਗਰ ਭਰਾ ਖੜੇ ਹੁੰਦੇ ਆ ਨਾ ਬਾਹਾਂ ਬਣ ਕੇ, ਉਹ ਸੁਸਾਈਡ ਨਹੀਂ ਕਰਦੇ। ਪਤਾ ਨਹੀਂ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ 'ਚ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਹੋਊ, ਕਿਉਂ ਉਹਨਾਂ ਨੇ ਇਹ ਸਟੈਪ ਲਿਆ। ਫਿਰ ਜਿਸ ਦਿਨ ਪੂਜਾ ਭੈਣ ਇਸ ਦੁਨੀਆ ਤੋਂ ਗਈ 2013 ਦੇ ਵਿੱਚ, ਉਹਦਾ ਪੇਕਾ ਪਰਿਵਾਰ, ਉਹਦੇ ਭਰਾ ਸੀ ਜਿਹੜੇ ਬੱਚਿਆਂ ਦੇ ਮਾਮੇ ਸੀ, ਉਹਨਾਂ ਦਾ ਹੋਰ ਫਰਜ਼ ਵੱਧ ਜਾਂਦਾ ਵੀ ਸਾਡੀਆਂ ਦੋ ਭਾਣਜੀਆਂ ਜਵਾਨ ਆ, ਵੀ ਅਸੀਂ ਇਹਨਾਂ ਦਾ ਸਾਥ ਦੇਣਾ। ਦਾਦਾ ਦਾਦੀ ਦੀਆਂ ਤਸਵੀਰਾਂ ਹਾਰ ਪਾ ਕੇ ਲੱਗੀਆਂ, ਮਿੱਟੀ ਜੰਮੀ ਪਈ, ਧੂੜ ਜੰਮੀ ਪਈ, ਅੰਦਰ ਸਿੱਟੀਆਂ ਪਈਆਂ। ਬੱਚਿਆਂ ਨੂੰ ਸੋਝੀ ਵੀ ਨਹੀਂ ਰਹੀ, ਆਪਣੇ ਆਪ ਦੀ ਵੀ ਸੋਝੀ ਨਹੀਂ ਰਹੀ। ਜਿਹਨੇ ਇਸ ਘਰ ਦੀ ਜ਼ਿੰਮੇਵਾਰੀ ਚੱਕਣੀ ਸੀ, ਖੁਸ਼ਬੂ ਭੈਣ ਨੇ, ਪੜ੍ਹੀ ਲਿਖੀ ਹੈ ਜਿਹੜੀ, ਜਿਹਨੂੰ ਕੋਰਸ ਕਰਾਏ ਰਵਿੰਦਰਪਾਲ ਜੀ ਨੇ, ਜਿਹਨੂੰ ਇਸ ਘਰ ਨੂੰ ਚਲਾਉਣ ਦੇ ਸક્ષਮ ਕੀਤਾ, ਅੱਜ ਉਹੀ ਟੁੱਟ ਗਈ ਹੈ ਵਿਚਾਰੀ, ਖੇਰੂ ਖੇਰੂ ਹੋ ਗਈ ਹੈ। ਤੇ ਅੱਜ ਅਸੀਂ ਆਪਣੀਆਂ ਇਹਨਾਂ ਭੈਣਾਂ ਨੂੰ ਆਪਣੇ ਨਾਲ ਲੈਣ ਵਾਸਤੇ ਆਏ ਹਾਂ। ਅਸੀਂ ਲੁਧਿਆਣੇ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਤੋਂ ਇੱਥੇ ਪਹੁੰਚੇ ਹਾਂ। ਧੰਨਵਾਦ ਕਰਦੇ ਹਾਂ ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਪਰਿਵਾਰ ਨਾਲ, ਇਸ ਦੋਨਾਂ ਧੀਆਂ ਦੇ ਨਾਲ ਜਿੰਨਾ ਕਰ ਸਕਦੇ ਸੀ ਉਹਨਾਂ ਦਾ ਸਾਥ ਦਿੱਤਾ, ਸਪੋਰਟ ਕੀਤੀ। ਅਮਰੀਕ ਸਿੰਘ ਬਾਈ ਸਾਡੇ ਕੋਲੇ ਚੱਲ ਕੇ ਗਿਆ ਇੱਥੋਂ ਸਪੈਸ਼ਲ ਇਸੇ ਦੁੱਖ ਨੂੰ ਵੀ ਇਹ ਧੀਆਂ ਇੱਦਾਂ ਰੁੜਦੀਆਂ ਸੜਕਾਂ ਤੇ, ਇਹਦੀ ਦੁਕਾਨ ਦੇ ਮੂਹਰ ਦੀ ਇੱਧਰੋਂ ਉੱਧਰ ਨੂੰ ਕੱਪੜੇ ਉਤਾਰ ਦਿੰਦੀ। ਮੁਹੱਲੇ 'ਚੋਂ ਕੱਲ੍ਹ ਦੀਆਂ ਸਾਨੂੰ 20 ਵੀਡੀਓ ਆ ਗਈਆਂ ਹੋਣੀਆਂ। ਤਾਂ ਫਿਰ ਅੱਜ ਅਸੀਂ ਤੜਕਿਓਂ 4 ਵਜੇ ਉੱਠੇ ਸੀ ਤੇ 5 ਵਜੇ ਅਸੀਂ 5:15 ਤੁਰ ਪਏ ਸੀ ਸੁਪਨਿਆਂ ਦੇ ਘਰ ਤੋਂ। ਤੇ ਮਾਰਨਿੰਗ ਦੇ ਵਿੱਚ ਅਸੀਂ 7 ਵਜੇ ਨੂੰ ਇੱਥੇ ਆ ਗਏ, 7 ਤੋਂ ਵੀ ਪਹਿਲਾਂ। ਤੇ ਇੱਥੇ ਆ ਕੇ ਜੋ ਦੇਖਿਆ ਉਹ ਤੁਹਾਡੇ ਸਾਹਮਣੇ ਵੀ ਰੱਖਿਆ। ਬਸ ਸਾਡੀ ਹੱਥ ਜੋੜ ਕੇ ਬੇਨਤੀ ਆ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਭੂਆ ਵਾ, ਚਾਹੇ ਉਹ ਮਾਸੀ ਆ, ਚਾਹੇ ਉਹ ਮਾਮਾ ਵਾ, ਚਾਹੇ ਉਹ ਚਾਚੇ ਤਾਏ ਆ, ਬਾਈ ਤੁਹਾਤੋਂ ਹੋਰ ਕੁਝ ਨਹੀਂ ਮੰਗਦੇ ਆਪਾਂ ਕੋਈ। ਇਹਨੂੰ ਅਸੀਂ ਇਹ ਨਹੀਂ ਕਹਿੰਦੇ ਲੈ ਜਾਓ ਇਹਨਾਂ ਨੂੰ, ਸਾਂਭ ਲਓ, ਇਹਨਾਂ ਦਾ ਇਲਾਜ ਕਰਾ ਦਿਓ ਜਾਂ ਕੋਈ ਇਹਨਾਂ ਨੂੰ ਤੇ ਖਰਚਾ ਕਰ ਦਿਓ। ਸਿਰਫ ਇੱਕ ਮੋਰਲ ਸਪੋਰਟ ਆ ਨਾ ਜਿਹੜੀ ਤੁਸੀਂ ਦੇ ਸਕਦੇ ਹੋ, ਉਹ ਜ਼ਰੂਰ ਦਿਓ। ਸਾਰੀ ਗੱਲ ਮਨ ਦੀ ਆ ਤੇ ਬੇਨਤੀ ਆ ਵੀ ਜੇ ਤੁਸੀਂ ਸਾਰੇ ਸਪੋਰਟ ਕਰੋ ਥੋੜੀ ਜਿਹੀ ਸਾਡੇ ਨਾਲ, ਇਹਨਾਂ ਨੂੰ ਪੁਰਾਣੀਆਂ ਯਾਦਾਂ ਜਿਹੜੀਆਂ ਖੁਸ਼ੀ ਦੇ ਪਲ ਸੀ ਇਹਨਾਂ ਦੀ ਜ਼ਿੰਦਗੀ ਦੇ, ਉਹਨਾਂ ਦੇ ਨਾਲ ਜੋੜੀਏ ਤਾਂ ਇਹਨਾਂ ਦੋਨਾਂ ਭੈਣਾਂ ਨੂੰ ਫੇਰ ਤੋਂ ਆਪਾਂ ਉਵੇਂ ਹੱਸਦੇ ਵਸਦੇ ਦੇਖ ਸਕਦੇ ਹਾਂ, ਖੁਸ਼ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਦੇ ਹਾਂ ਦੇਖ ਸਕਦੇ ਹਾਂ। ਇਹਨਾਂ ਕੋਲੇ ਘਰ ਹੈਗਾ ਇੱਕ ਕਟਹਿਰਾ ਮਹੱਲਾ, ਕਟਹਿਰਾ ਮਹੱਲਾ ਤੇ ਨਾਭਾ ਗੇਟ, ਸੰਗਰੂਰ ਸ਼ਹਿਰ, ਤੇ ਇਸ ਜਗ੍ਹਾ ਤੇ ਇਹਨਾਂ ਦੇ ਘਰ ਹੋਣਾ ਹੀ ਵੱਡੀ ਗੱਲ ਆ।
ਕਟਹਿਰਾ
ਵਧੀਆ ਘਰ ਆ, ਦੋ ਕਮਰਿਆਂ ਦਾ, ਤਿੰਨਾਂ ਦਾ, ਛੱਤ ਹੈਗੀ ਆ ਸਿਰ ਤੇ। ਫਿਰ ਇੱਕ ਹੋਰ ਵੱਡੀ ਗੱਲ ਆ, ਇਸ ਧੀ ਨੂੰ ਸਰਕਾਰੀ ਜੌਬ ਮਿਲਣੀ ਹੈ ਕਿਉਂਕਿ ਇਹਦੇ ਫਾਦਰ ਸਾਹਿਬ ਸੁਸਾਈਡ ਕਰ ਗਏ ਸੀਗੇ ਤੇ ਉਹਨਾਂ ਦੇ ਜਿਹੜੇ ਫੰਡ ਮਿਲੇ ਸੀ 14-15 ਲੱਖ ਰੁਪਈਆ, ਉਹ ਤਾਂ ਇਦਾਂ ਹੀ ਖਾ ਲਿਆ। ਦੇਖੋ, ਇਸ ਚੀਜ਼ 'ਚ ਵੀ ਲੋਕਾਂ ਨੇ ਫਾਇਦਾ ਚੱਕਿਆ ਇਹਨਾਂ ਦਾ, ਇਦਾਂ ਹੀ ਬਰਬਾਦ ਪੈਸੇ ਸਾਰੇ, ਫੋਨ ਲੈ ਆਂਦਾ, ਏਸੀ ਲੈ ਆਂਦਾ, ਸਕੂਟਰੀ ਲੈ ਆਂਦੀ, ਸਾਰਾ 14-15 ਲੱਖ ਰੁਪਈਆ ਖਤਮ ਕਰਤਾ। ਮਹੱਲੇ ਦੇ ਕੁਝ ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਪੈਸੇ ਨੂੰ, ਪਰ ਨਹੀਂ ਹੋ ਸਕੇ ਸਫਲ। ਪਰ ਹੁਣ ਜਿਹੜੀ ਇੱਕ ਲੈਟਰ ਆਈ ਪਈ ਹੈ, ਇੱਕ ਆਫਰ ਲੈਟਰ ਆਈ ਹੋਈ ਆ, ਜਿਹੜੀ ਇਹਦੇ ਫਾਦਰ ਦੀ ਜੌਬ ਸੀਪੀਐਨ ਦੀ, ਉਹ ਉਹਨਾਂ ਦੀ ਔਲਾਦ ਨੂੰ ਮਿਲਣੀ ਹੈ ਜੌਬ। ਉਹਦੇ ਲਈ ਇਹ ਭੈਣ ਐਲੀਜੀਬਲ ਵੀ ਹੈਗੀ ਹੈ ਖੁਸ਼ਬੂ। ਪਰ ਜਦੋਂ ਇਕੱਲਿਆਂ ਰਹਿ ਗਿਆ ਬੰਦਾ ਨਾ, ਤਾਂ ਫਿਰ ਉਹ ਐਦਾਂ ਦੇ ਹਾਲਾਤਾਂ 'ਚ ਹੀ ਪਹੁੰਚ ਜਾਂਦਾ ਜਦੋਂ ਕੋਈ ਆਪਣਾ ਨਾਲ ਨਾ ਖੜੇ। ਤੇ ਇਹ ਭੈਣ ਹੁਣ ਦੁਬਾਰਾ ਠੀਕ ਹੋ ਕੇ ਫੇਰ ਤੋਂ ਉੱਠ ਕੇ ਖੜੀ ਹੋਵੇ ਤਾਂ ਉਸ ਜੌਬ ਲਈ ਅਪਲਾਈ ਕਰੀਏ ਅਸੀਂ। ਮਹੱਲੇ ਵਾਲਿਆਂ ਨੂੰ ਵੀ ਸਾਡੀ ਬੇਨਤੀ ਹੈ, ਤੁਸੀਂ ਵੀ ਸਾਡੀ ਸਪੋਰਟ ਕਰਿਓ ਬਾਈ। ਸਾਰੇ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਹੈ, ਸਪੋਰਟ ਕਰਿਓ ਤਾਂ ਜੋ ਇਹ ਖੁਸ਼ਬੂ ਉਸ ਜੌਬ ਨੂੰ ਪ੍ਰਾਪਤ ਕਰ ਸਕੇ ਤੇ ਆਪਣੀ ਭੈਣ ਨੂੰ ਸਪੋਰਟ ਕਰ ਸਕੇ, ਇਸ ਘਰ ਨੂੰ ਦੁਬਾਰਾ ਫੇਰ ਤੋਂ ਉਹਨਾਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਇਸ ਘਰ ਦੇ ਵਿੱਚ ਉਹ ਸਾਰੇ ਉਸ ਚੰਗੇ ਵਕਤ ਦੇ ਜਿਹੜੇ ਸਾਥੀ ਸੀ ਉਹ ਸਭ ਵਾਪਸ ਮੁੜਨ, ਉਹ ਲੋਕ ਇਹਨਾਂ ਦੇ ਨਾਲ ਆ ਕੇ ਜੁੜਨ, ਉਹ ਰਿਸ਼ਤੇਦਾਰ ਭੈਣ ਭਰਾ ਇਸ ਘਰ 'ਚ ਫੇਰ ਆਉਣ, ਇਸ ਘਰ ਦੀਆਂ ਫੇਰ ਰੌਣਕਾਂ ਵਧਾਉਣ। ਇਹ ਤਦ ਹੀ ਹੋ ਸਕਦਾ ਜੇ ਖੁਸ਼ਬੂ ਭੈਣ ਉੱਠ ਕੇ ਜ਼ਿੰਮੇਵਾਰੀ ਲਵੇ, ਉੱਠ ਕੇ ਆਪਣੇ ਆਪ ਨੂੰ ਸੰਭਾਲੇ। ਪਰ ਬਹੁਤ ਦੁੱਖ ਲੱਗਿਆ ਅੱਜ, ਬਹੁਤ ਤਕਲੀਫ ਹੋਈ ਜਦੋਂ ਰਾਤ ਵੀਡੀਓ ਦੇਖੀ ਕੱਲ੍ਹ ਸ਼ਾਮ ਨੂੰ। ਮਤਲਬ ਉਸੇ ਟਾਈਮ ਹੀ ਅਸੀਂ ਡਿਸਾਈਡ ਕਰ ਲਿਆ ਸੀ ਵੀ ਆਪਾਂ ਤੜਕਿਓਂ ਜਾਣਾ ਵਾ, ਵੀ ਦੋ ਜਵਾਨ ਧੀਆਂ, ਇੱਕ ਤਾਂ ਘਰੇ ਹੀ ਪਈ ਰਹਿੰਦੀ ਹੈ ਵਿਚਾਰੀ ਜਿਹਦੋਂ ਤੁਰ ਫਿਰ ਵੀ ਨਹੀਂ ਹੁੰਦਾ, ਤੇ ਇੱਕ ਸੜਕਾਂ ਤੇ ਤੁਰੀ ਫਿਰਦੀ ਆ ਜਿਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਤਨ ਤੇ ਕੱਪੜਾ ਪਾਉਣਾ ਕਿ ਨਹੀਂ ਪਾਉਣਾ। ਘਰ ਆ ਜੀ ਇਹਨਾਂ ਦਾ, ਉੱਪਰ ਵੀ ਕਮਰਾ ਵਾ,
ਉੱਪਰ ਇਹਦਾ ਮੇਕਅਪ ਦਾ ਸਮਾਨ ਪਿਆ ਸਾਰਾ।
ਉੱਪਰ ਜਿਵੇਂ ਵੀਰ ਹੋਣੀ ਦੱਸਦੇ ਆ ਵੀ ਸਾਰਾ ਮੇਕਅਪ ਦਾ ਸਮਾਨ ਪਿਆ, ਜਿਵੇਂ ਕਿਸੇ ਨੂੰ ਤਿਆਰ ਤੁਰ ਕਰਨਾ ਹੁੰਦਾ ਸੀ ਸ਼ਾਇਦ ਉੱਪਰ ਇਹ ਭੈਣ ਬੈਠ ਕੇ ਕਰਦੀ ਹੋਵੇ ਹਨਾ, ਜਾਂ ਕਿਵੇਂ ਆ। ਦੇਖੋ, ਉਹ ਵਾਹਿਗੁਰੂ ਜੀ।
ਇਹ ਸਾਰੇ ਵਧੀਆ ਪ੍ਰੋਡਕਟ ਪਏ ਨੇ ਜੀ।
ਸਾਰੀਆਂ ਹਨਾ ਮਸ਼ੀਨਾਂ ਮਸ਼ੂਨਾਂ ਜਿਹੜੀਆਂ ਭਾਫ ਭੂਫ ਦੇਣ ਵਾਲੀਆਂ ਜਾਂ ਫੇਸ ਦੇ ਉੱਤੇ ਕੰਮ ਕਰਨ ਵਾਲੇ, ਦੇਖੋ ਆਹ ਸਾਰੇ ਪ੍ਰੋਡਕਟ ਵੀਰ ਜੀ ਦੱਸਦੇ ਆ ਵੀ ਕੋਈ ਇਸੇ ਕੰਮ ਦੇ ਹੀ ਆ ਹਨੀ। ਘਰ ਦੇ ਵਿੱਚ ਸਾਰਾ ਕੰਮ ਕਾਰ ਕਰਦੀ ਸੀਗੀ। ਆਹ ਦੇਖੋ ਜੀ, ਆਹ ਭੰਨਿਆ ਹੋਇਆ ਸਾਰਾ ਕੁਛ ਨਾ, ਦੇਖੋ ਇਹਨਾਂ ਪੇਟੀਆਂ ਦੇ ਵਿੱਚੋਂ ਜੋ ਵੀ ਸੀਗਾ ਸਾਰਾ ਕੁਛ ਪਹਿਲਾਂ ਹੀ ਕੱਢ ਕੇ ਲੈ ਗਿਆ ਕੋਈ। ਆਹ ਦੇਖੋ, ਆਹ ਵੀ ਕੁੰਡਾ ਭੰਨਿਆ ਹੋਇਆ ਵਾ ਤੇ ਆਹ ਜਿੰਦਾ ਲੱਗਿਆ ਹੋਇਆ ਜਿਹੜਾ ਇਹਦੇ ਬਾਪੂ ਉਹਨਾਂ ਦਾ ਲਾਇਆ ਹੋਊ ਕਿਸੇ ਟਾਈਮ, ਤੇ ਕੁੰਡਾ ਹੀ ਪੱਟਤਾ ਕਿਸੇ ਨੇ ਹਨਾ। ਮਤਲਬ ਇਹਨਾਂ ਦੇ ਘਰ ਚੋਂ ਜਿਹੜੀ ਕੋਈ ਕੀਮਤੀ ਚੀਜ਼ਾਂ ਸੀਗੀਆਂ ਉਹ ਤਾਂ ਸਭ ਗਾਇਬ ਹੋ ਚੁੱਕੀਆਂ ਇੱਥੋਂ ਨਾ। ਬਸ ਗੱਲ ਤਾਂ ਸਿਰਫ ਸਿੱਧੀ ਇਹ ਆ ਵੀ ਆਪਣਿਆਂ ਨੇ ਸਪੋਰਟ ਨਹੀਂ ਕੀਤੀ ਇੱਥੇ। ਇੱਥੇ ਜਿਹੜਾ ਬਿਮਾਰੀ ਆ ਉਹ ਨਹੀਂ ਵੱਡੀ ਹੈਗੀ, ਬਿਮਾਰੀ ਕੋਈ ਖਾਸ ਨਹੀਂ ਹੈਗੀ, ਪਰ ਬਿਮਾਰੀ ਸਭ ਤੋਂ ਵੱਡੀ ਇਹ ਆ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਆਪਣੇ ਆ ਜਿਹੜੇ ਉਹ ਨਾਲ ਨਹੀਂ ਖੜ ਰਹੇ, ਉਹ ਸਾਥ ਨਹੀਂ ਦੇ ਰਹੇ। ਨਾ ਜੀ ਲੈਣ ਆਏ ਸੀ ਬੱਚਿਆਂ ਨੂੰ ਤੇ ਅਸੀਂ ਇੱਥੇ ਅੰਦਰ ਲੋਕ ਲਾ ਕੇ, ਜਿੰਦਾ ਲਾ ਕੇ, ਚਾਬੀ ਹੈ ਜਿਹੜੀ ਉਹ ਫੜਾ ਕੇ ਜਾਣੀ ਆ, ਉਹਦੀ ਜ਼ਿੰਮੇਵਾਰੀ ਤੁਸੀਂ ਲਓਗੇ ਘਰ ਦੀ। ਗੱਲ ਭੈਣੇ ਇੱਦਾਂ ਵਾ, ਨਾ ਤਾਂ ਘਰ ਕਿਤੇ ਜਾਣਾ, ਹੁਣ ਤਾਂ ਜੋ ਹਾਲਾਤ ਵਿਗੜਨੇ ਸੀ ਦੇਖੋ ਤੁਹਾਡੇ ਸਾਹਮਣੇ ਹੀ ਆ ਨਾ, ਬੱਚੀ ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਘੁੰਮ ਰਹੀ ਆ।
ਹਾਂਜੀ ਹਾਂਜੀ ਨਹੀਂ ਹੈਗੇ ਵੀਰੇ। ਹਾਂਜੀ ਹਾਂਜੀ, ਉਹ ਤਾਂ
ਤੇ ਆਪਣੀ ਹੁਣ ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਚੱਲੇ ਹਾਂ ਆਪਣੇ, ਵੀ ਉੱਥੇ ਰਹਿ ਕੇ ਠੀਕ ਹੋਣ ਹਨਾ। ਨਹੀਂ ਦੇਖੋ
ਉਹ ਠੀਕ ਹੋ ਗਈ ਸੀ ਵਧੀਆ, ਇੰਨੀ ਸੋਹਣੀ ਫੋਟੋ ਖਿੱਚੀ ਹੋਈ ਆ ਅੰਦਰ, ਉਹ ਮੈਂ ਹੁਣੀ ਦੇਖੀ ਹੈ ਸੰਡੇ ਨੂੰ, ਇੰਨੀ ਵਧੀਆ ਹੋ ਗਈ ਸੀ, ਸਾਰਾ ਕੁਝ ਐਨ ਦਿਮਾਗ ਸੈੱਟ ਸੀਗਾ ਬਿਲਕੁਲ ਵੀ, ਮਤਲਬ ਕਿ ਸਾਡੇ ਕੋਲ ਸਾਰਾ ਕੁਝ, ਅਸੀਂ ਸਾਰਾ ਕੁਝ ਇਹਨੂੰ ਸੌਂਪਤਾ, ਪੈਸਾ ਟਕਾ, ਕਾਪੀਆਂ ਵਗੈਰਾ ਔਰ ਮਕਾਨ ਦੇ ਕਾਗਜ਼ ਜੋ ਵੀ ਸੀਗੇ, ਮੈਂ ਇਹਨੂੰ ਆਪ ਫੜਾ ਕੇ ਗਈ ਹਾਂ ਲੱਕੀ MC ਦੇ ਅੱਗੇ, ਸਾਰਾ ਕੁਝ ਇਹਨੂੰ ਫੜਾ ਕੇ ਗਈ ਹਾਂ।
ਹੂੰ ਹੂੰ ਜੀ
ਉਸ ਤੋਂ ਬਾਅਦ ਬਿਲਕੁਲ ਠੀਕ ਠਾਕ ਰਹੀ ਹੈ 5-6 ਮਹੀਨੇ। ਆ ਹੁਣੇ ਮੈਨੂੰ ਤਾਂ 8-10 ਦਿਨਾਂ ਤੋਂ ਪਤਾ ਲੱਗਿਆ ਵੀ ਹਾਂ ਇਹ ਕੁੜੀ ਫੇਰ ਉਵੇਂ ਕਰ ਰਹੀ ਹੈ।
ਹੂੰ ਦੇਖੋ ਗੱਲ ਕਿਉਂ ਆ ਭੈਣ ਮੇਰੀ, ਹੁਣ ਅਸੀਂ ਭੈਣਾਂ ਨੂੰ ਦੋਨਾਂ ਨੂੰ ਨਾਲ ਲੈ ਕੇ ਚੱਲੇ ਹਾਂ।
ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਵਾਕਈ ਪਹਿਲਾਂ ਵੀ ਸਪੋਰਟ ਕੀਤੀ ਆ ਤਾਂ ਹੁਣ ਵੀ ਤੁਸੀਂ ਕਰੋ।
ਅਸੀਂ ਕਰਾਂਗੇ ਜੀ, ਮੇਰੀ ਭਾਬੀ ਤੇ ਭੈਣ ਉੱਥੇ ਆਉਣਗੀਆਂ, ਉਹ ਉਹਨਾਂ ਨੂੰ ਮਿਲਣਗੀਆਂ ਜਾ ਕੇ, ਉੱਥੇ ਲੁਧਿਆਣੇ ਪਹੁੰਚਣਗੇ ਜਿੱਥੇ ਵੀ ਤੁਹਾਡਾ ਐਡਰੈਸ ਹੈ।
ਹਾਂ, ਮੇਰੀ ਸੁਣੋ। ਹਾਂ, ਨਹੀਂ ਸੁਣੋ ਗੱਲ, ਉੱਥੇ ਜੇ ਨਾਲ ਰਹਿ ਪਵੋ ਥੋੜੇ ਦਿਨ, 5-4 ਦਿਨ, ਕਿਉਂਕਿ ਸਾਨੂੰ ਇਹਨਾਂ ਦੀ ਹਿਸਟਰੀ ਨਹੀਂ ਪਤਾ ਬੱਚਿਆਂ ਦੀ, ਹਨਾ, ਸਾਨੂੰ ਵੀ ਇਹ ਜਾਣਦੇ ਨਹੀਂ ਬੱਚੇ ਦੋਨੇ।
ਹਾਂਜੀ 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 ਹਾਂਜੀ
ਤੇ ਉੱਥੇ ਜੇ ਤੁਹਾਡੇ ਚੋਂ ਇੱਕ ਜਣਾ ਨਾਲ ਹੋਊਗਾ, ਥੋੜਾ ਜਿਹਾ ਉਹਨਾਂ ਨੂੰ ਵੀ ਐਂ ਲੱਗੂ ਵੀ ਸਾਡਾ ਕੋਈ ਆਪਣਾ ਨਾਲ ਹੈਗਾ ਵਾ, ਹਨਾ, ਥੋੜਾ ਜਿਹਾ ਉਹਨੂੰ ਟ੍ਰੀਟਮੈਂਟ ਕਰਾਉਣ 'ਚ।
ਹਾਂਜੀ
ਫਿਰ ਜਦੋਂ ਸਾਡੇ ਨਾਲ ਉਹ ਥੋੜਾ ਘੁਲ ਮਿਲ ਗਏ, ਫਿਰ ਕੋਈ ਦਿੱਕਤ ਨਹੀਂ। ਅਸੀਂ ਐ ਨਹੀਂ ਕਹਿੰਦੇ ਵੀ ਤੁਸੀਂ ਜਿੰਨਾ ਟਾਈਮ ਉਹਨਾਂ ਨੂੰ ਰੱਖਣਾ ਨਾਲ ਹੀ ਰਹੋ, ਪਰ ਜੇ ਤੁਸੀਂ ਵਾਕਈ ਸਪੋਰਟ ਕਰਦੇ ਹੋ, 2-4 ਦਿਨ 5 ਦਿਨ ਸਾਡੇ ਨਾਲ ਜ਼ਰੂਰ ਲਵਾਓ। ਉਹਨਾਂ ਦੇ ਟੈਸਟ ਟੁਸਟ ਹੋ ਜਾਣਗੇ ਸਾਰੇ ਤੇ ਉਹਨਾਂ ਦਾ ਇਲਾਜ ਸ਼ੁਰੂ ਹੋ ਜਾਊ
ਕਰੂੰਗਾ ਜਦੋਂ ਉਹਨਾਂ ਨੇ ਸਹੀ ਹੋ ਕੇ ਆਉਣਾ, ਬਿਲਕੁਲ ਕਰਾਂਗੇ
ਜਦੋਂ ਲੋੜ ਲੱਗੂਗੀ ਆਪਾਂ ਨੂੰ ਉਦੋਂ।
ਕੋਈ ਨਹੀਂ, ਤਾਂ ਕਰਵਾ
ਬਸ ਇੱਕ ਭੂਆ, ਤੁਸੀਂ ਦੇਖੋ ਖੂਨ ਆ ਤੁਹਾਡਾ, ਹਨਾ, ਤੁਹਾਡੇ ਤੋਂ ਨੇੜੇ ਇੱਥੇ ਕੋਈ ਨਹੀਂ ਇਹਨਾਂ ਦੇ ਕੋਲੇ ਖੜਾ।
ਅਸੀਂ ਸਾਰੇ ਮੁਹੱਲੇ ਦੇ ਬਿਲਕੁਲ।
ਤੁਸੀਂ ਇਹਨਾਂ ਦੇ ਘਰ 'ਚ ਕਿਤੇ ਮਹੀਨੇ 2 ਮਹੀਨੇ ਆ ਕੇ ਮਹੱਲਿਆਂ ਨੂੰ ਨਾਲ ਲੈ ਕੇ ਖੋਲ ਕੇ ਇਹਦੀ ਸਾਫ਼ ਸਫਾਈ ਕਰਕੇ ਇੱਕ ਵਾਰੀ ਕੋਈ ਅੰਦਰ ਬੰਦ ਪਏ ਘਰ ਨੂੰ ਤਾਂ ਉਹੀ ਸਿਉਂਕ ਹੀ ਖਾ ਜਾਣੀ ਹੈ ਨਾ।
ਹਾਂਜੀ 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 ਹਾਂਜੀ।
ਇੱਕ ਦੋ ਦਿਨ ਚ ਕਰ ਦੇਣਗੇ ਸਾਰੀ।
ਹਾਂ, ਉਹ ਕਰਵਾ ਦਿਓ।
ਕੋਈ ਨਹੀਂ, ਕੋਈ ਨਹੀਂ, ਉਹ ਕਰ ਲਾਂਗੇ, ਆਰਾਮ ਨਾਲ ਕਰ ਲਾਂਗੇ।
ਇੰਨਾ ਕੁ ਚੀਜ਼ਾਂ ਸਾਰੀਆਂ ਸਾਫ਼ ਸਫਾਈ ਕਰਾ ਕੇ ਰਖਾ ਦਿਓ ਵੀ ਚੀਜ਼ਾਂ ਕੋਈ ਖਰਾਬ ਨਾ ਹੋਣ। ਮਹੱਲੇ ਵਾਲਿਆਂ ਨੂੰ ਨਾਲ ਲੈ ਕੇ ਜਿਹੜੇ 5-7 ਬੰਦਿਆਂ ਦੀ ਆਪਾਂ ਇੱਕ ਕਮੇਟੀ ਟਾਈਪ ਬਣਾ ਲੈਂਦੇ, ਨਾਮ ਲਿਖ ਲੈਂਦੇ ਜਿਹੜੇ 5-7 ਜ਼ਿੰਮੇਵਾਰ ਬੰਦੇ ਆ। ਤੇ ਬਸ ਇਹੀ ਇੱਕ ਬੇਨਤੀ ਹੈ ਮੇਰੀ ਤੁਹਾਨੂੰ ਵੀ ਜੇ ਤੁਸੀਂ ਕੋਲੇ ਰਹਿ ਸਕਦੇ ਹੋ 5 ਦਿਨ, 4 ਦਿਨ, 3 ਦਿਨ ਵੀ ਰਹਿ ਪਾਓ, ਸਾਡੇ ਲਈ ਬਹੁਤ ਆ।
ਉਹ ਪਤਾ ਹਾਲੇ ਜੀ ਮੇਰੀ ਬੇਟੀ ਕਰਕੇ ਮੈਂ ਹਜੇ ਰਹਿ ਨਹੀਂ ਸਕਦੀ, ਮੈਂ ਆਪਣੇ ਘਰ ਨੂੰ ਛੱਡ ਕੇ ਨਹੀਂ ਜਾ ਸਕਦੀ, ਬੇਟੀ ਇਕੱਲੀ ਹੈ ਮੇਰੀ, ਇਸ ਕਰਕੇ ਮੈਂ ਹਾਲੇ ਨਹੀਂ ਜਾ ਸਕਦੀ।
ਦੇਖੋ ਇਹ ਵੀ ਬੇਟੀਆਂ ਹੀ ਆ।
ਉਹ ਆਜ਼ਾਦ ਹੈਗੇ ਨੇ, ਮੇਰੀ ਭਰਜਾਈ ਬੇਟੇ ਆ, ਭਰਜਾਈ ਵੀ ਹੈਗੀ ਹੈ, ਭੈਣ ਵੀ ਹੈਗੀ ਹੈ।
ਸਤਿ ਸ਼੍ਰੀ ਅਕਾਲ ਬਾਈ। ਚਲੋ ਉਹਨਾਂ ਨਾਲ ਗੱਲ ਕਰ ਲਿਓ, ਉਹ ਰਹਿ ਪੈਣ, ਯਾਨੀ ਕਿ ਕੀ ਆਣਾ ਪਲੀਜ਼ ਰਹਿ ਪਓ 2-3 ਦਿਨ।
ਸਾਡੇ ਨਾਲ ਤਾਂ ਟ੍ਰੈਜੇਡੀ ਇੰਨੀ ਹੋ ਚੁੱਕੀ ਹੈ, ਮੇਰੀ ਭੈਣ ਦਾ ਮੁੰਡਾ ਜਿਹੜਾ ਉਰੇ ਆਇਆ ਸੀ ਉਹਦੀ ਡੈਥ ਹੋ ਚੁੱਕੀ ਹੈ, 32 ਸਾਲ ਦਾ ਜਿਹੜਾ ਰਵੀ ਸੀਗਾ,
ਹੂੰ
ਜੇ ਆਪਾਂ ਇਹਨਾਂ ਦੀ ਰਾਖੀ ਨਹੀਂ ਕਰਾਂਗੇ, ਇਹਨਾਂ ਦੀ ਵੀ ਹੋ ਜਾਏਗੀ ਜੀ।
31 ਜਨਵਰੀ ਨੂੰ ਉਹਦੀ ਡੈਥ ਹੋ ਚੁੱਕੀ ਹੈ, ਜਵਾਨ ਮੁੰਡਾ।
ਉਹ ਤਾਂ ਇਹਨਾਂ ਦੀ ਵੀ ਹੋ ਜਾਣੀ ਜੇ ਆਪਾਂ ਇਹਨਾਂ ਦੀ ਰਾਖੀ ਨਹੀਂ ਕਰਾਂਗੇ।
ਨਹੀਂ, ਅਸੀਂ ਉਹੀ ਗੱਲ ਹੈਗੀ ਹੈ ਨਾ, ਅਸੀਂ ਆਪ ਹੀ ਦੁਖੀ ਆ।
ਚਲੋ ਤੁਸੀਂ ਰਾਇ ਕਰ ਲਿਓ ਪਰਿਵਾਰ ਚ।
ਮੈਂ ਉਹਨਾਂ ਨੂੰ ਕਹਿ ਦੂੰਗੀ ਉਹ ਰਹਿ ਲੈਣਗੀਆਂ, ਉਹ ਰਹਿ ਪੈਣਗੀਆਂ।
ਰਹਿ ਕਰ ਲਿਓ, ਕੋਈ ਨਾ, ਉਹ ਰਹਿ ਪੈਣਾ, ਕੋਈ ਗੱਲ ਨਹੀਂ, ਇੱਕ ਜਣਾ ਰਹਿ ਪਵੇ ਕੋਈ ਵੀ, ਬਸ 2-3 ਦਿਨ।
ਅਸੀਂ ਥੋੜੇ ਦਿਨਾਂ ਬਾਅਦ ਗੇੜੇ ਕੱਟ ਆਉਂਗੀ, ਮੈਂ ਗੇੜਾ ਕੱਟ ਆਉਂਗੀ, ਉਹਨਾਂ ਨੂੰ ਕਹਿ ਦੂੰਗੀ ਵੀ ਤੁਹਾਡੇ ਦੋਨਾਂ ਚੋਂ ਇੱਕ ਜਣਾ ਰਹਿ ਪਵੇ ਇੱਥੇ, ਠੀਕ ਹੈ।
ਹਾਂ, ਔਰ ਇਹਦੇ ਮਗਰ ਗੇੜਾ ਰੱਖਿਓ ਇਹਨਾਂ ਦੇ, ਕੋਈ ਵੀਕਲੀ ਕੋਈ ਮੰਥਲੀ ਇਹਨਾਂ ਦੇ ਮਗਰ ਗੇੜਾ ਪਲੀਜ਼, ਬਸ ਇੰਨੀ ਕੀ ਬੇਨਤੀ ਹੈ ਸਰ।
ਵੀਕਲੀ ਮੰਥਲੀ 15 ਦਿਨਾਂ ਬਾਅਦ ਅਸੀਂ ਗੇੜਾ ਮਾਰਿਆ ਕਰਾਂਗੇ ਇਹਨਾਂ ਕੋਲ। ਜੇ ਇੱਕ ਰਾਤ ਲਾਣਾ ਹੋਊਗਾ ਉਹ ਵੀ ਲਾਇਆ ਕਰਾਂਗੇ, ਸਾਡੇ ਤੋਂ ਲਾਇਆ ਕਰੂਗਾ। ਤਿੰਨੇ ਜਣੇ ਅਸੀਂ ਹੈਗੇ ਆ, ਬੱਚੇ ਵੀ ਉਹਨਾਂ ਦੇ ਹੈਗੇ ਨੇ, ਕੋਆਪਰੇਟ ਕਰਨਗੇ ਮੁੰਡਾ।
ਬਸ ਇੰਨਾ ਕਿ ਫਿਰ ਭਾਜੀ ਕਹਿੰਦੇ ਨੇ ਤੁਹਾਨੂੰ ਵੀ ਭਾਈ 15 ਕੁ ਦਿਨਾਂ ਬਾਅਦ ਸਾਡੀ ਹੈਲਪ ਨਾਲ ਕਰ ਲਿਓ ਤਾਂ ਇੰਨੀ ਬਹੁਤ ਹੈ।
ਹਾਂ, ਕੋਈ ਨਹੀਂ, 15 ਦਿਨਾਂ ਬਾਅਦ ਅਸੀਂ ਤੁਹਾਡੇ ਕੋਲ ਗੇੜਾ ਮਾਰ ਲਿਆ ਕਰਾਂਗੇ ਉੱਥੇ।
ਠੀਕ ਹੈ ਜੀ, ਚਲਾਓ। ਖੁਸ਼ਬੂ ਕੌਣ ਹੈ? ਭੂਆ। ਉੱਠ ਕੇ ਮਿਲ ਭੂਆ ਨੂੰ ਜੱਫੀ ਪਾ ਕੇ, ਕਿ ਭੂਆ ਕਿ ਮੇਰੇ ਨਾਲ ਚੱਲ, ਮੈਂ ਠੀਕ ਹੋਣਾ ਵਾ। ਜੱਫੀ ਪਾ, ਜੱਫੀ ਪਾ ਲਾ ਪੁੱਟ ਘੁੱਟ ਕੇ।
ਕੋਈ ਇਤਰਾਜ਼ ਨਹੀਂ।
ਭੈਣ ਜੀ ਇੱਧਰ ਦੇਖੋ, ਇੱਧਰ ਦੇਖੋ ਭੈਣ ਜੀ।
ਤੁਸੀਂ ਆਪਣੀ ਇਹਨਾਂ ਦੀ ਪ੍ਰਾਪਰਟੀ ਜੋ ਵੀ ਅਸੀਂ ਉਹ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਕਰ ਸਕਦੇ ਹੋ, ਇਹ ਸਾਨੂੰ ਨਹੀਂ, ਅਸੀਂ ਕੋਈ ਉਹ ਨਹੀਂ ਹੈਗੇ, ਠੀਕ ਹੈ ਜੀ।
ਨਹੀਂ ਨਹੀਂ, ਇਹ ਸਾਡਾ ਪਹਿਲਾਂ ਸਾਡਾ ਵੀ ਜ਼ਮੀਰ ਆ ਨਾ ਜੀ, ਅਸੀਂ ਸਾਡੀ ਸੰਸਥਾ ਇਹਨਾਂ ਦੀ ਚੱਲ ਅਤੇ ਚੱਲ ਜਾਇਦਾਦ ਤੇ ਕਦੇ ਵੀ ਕੋਈ ਹੱਕ ਨਹੀਂ ਜਤਾਏਗੀ।
ਹਾਂ, ਹਾਂਜੀ ਹਾਂਜੀ।
ਸਾਡੀ ਸੰਸਥਾ ਸਿਰਫ ਇਹਨਾਂ ਨੂੰ ਸੇਵਾ ਸੰਭਾਲ ਲਈ ਲੈ ਕੇ ਚੱਲੀ ਹੈ, ਠੀਕ ਹੈ ਜੀ।
ਅੱਛਾ,
ਸਾਡਾ ਇਹਨਾਂ ਦਾ ਨਿਕਲ ਲਿਆਂਦਾ, ਹੋਰ ਵੀ ਸਾਡੇ ਕੋਲ 800 ਮੈਂਬਰ ਆ ਪਰਿਵਾਰ ਦੇ ਵਿੱਚ। ਅਸੀਂ ਕਿਸੇ ਦੀ ਵੀ ਪ੍ਰਾਪਰਟੀ ਕਲੇਮ ਨਹੀਂ ਕਰਦੇ, ਜਿਵੇਂ ਪਈ ਆ, ਜਿੱਥੇ ਪਈ ਆ, ਉਹ ਉੱਥੇ ਹੀ ਪਈ ਆ। ਅਸੀਂ ਸਿਰਫ ਇੰਨੀ ਜ਼ਿੰਮੇਵਾਰੀ ਆ, ਇਹ ਆ ਕੇ ਇਹ ਆਪਦਾ ਘਰ ਸਾਂਭਣ। ਅਸੀਂ ਤਾਂ ਇਹ ਪੋਜ਼ਿਟਿਵ ਸੋਚ ਨਾਲ ਲੈ ਕੇ ਚੱਲੇ ਆ ਨਾ। ਤੇ ਇਹ ਚਾਬੀਆਂ ਜੀ ਮਹੱਲੇ ਵਾਲੇ ਕਿੱਥੇ? ਐਮਸੀ ਸਾਹਿਬ ਸਨੀ ਵੀਰੇ ਆ ਜਾਓ।
ਸਨੀ ਭਾਈ ਆ ਗਿਆ ਜੀ।
ਬਾਕੀ ਆਪਾਂ ਕਰ ਲਾਂਗੇ ਜੀ।
ਐਮਸੀ ਸਾਹਿਬ
ਆ ਗਈ, ਆ ਗਈ।
ਆ ਚਾਬੀਆਂ ਫੜੋ ਸਾਹਿਬ।
ਸਨੀ ਵੀਰੇ, ਤੁਸੀਂ ਐਮਸੀ ਸਾਹਿਬ, ਵੀ ਜੀ ਤੁਸੀਂ ਸਾਰੇ ਜ਼ਿੰਮੇਵਾਰ ਹੋ।
Phone number.
ਇਹ ਚਾਬੀਆਂ ਅਸੀਂ ਤੁਹਾਨੂੰ ਫੜਾਤੀਆਂ। ਪਤਾ ਨਹੀਂ ਕਿਸੇ ਜਨਮ ਦਾ ਸਾਡਾ ਕੋਈ ਰਿਸ਼ਤਾ ਸੀ ਇਹਨਾਂ ਭੈਣਾਂ ਦੇ ਨਾਲ, ਉਹਨਾਂ ਭੈਣਾਂ ਦੀ ਅੱਜ ਸਾਨੂੰ ਸੇਵਾ ਮਿਲੀ ਆ। ਤੇ ਅਸੀਂ ਖੁਸ਼ਬੂ ਸਚਦੇਵਾ ਤੇ ਸ਼ੋਭਾ ਸਚਦੇਵਾ, ਇਹਨਾਂ ਦੋਨਾਂ ਭੈਣਾਂ ਨੂੰ ਆਪਣੇ ਨਾਲ ਲੈ ਕੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਜਾ ਰਹੇ ਹਾਂ। ਇਹਨਾਂ ਭੈਣਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਹਾਲਾਤ ਇਦਾਂ ਦੇ ਪੈਦਾ ਹੋ ਗਏ, ਮੰਮੀ ਪਾਪਾ ਦੀ ਡੈਥ ਹੋ ਗਈ ਤੇ ਮੈਰਿਜ ਵੀ ਹੋਈ ਸੀਗੀ ਖੁਸ਼ਬੂ ਦੀ, ਉਹਦੇ ਵਿੱਚ ਕੁਝ ਹਾਲਾਤ ਬਣ ਗਏ, ਤਲਾਕ ਹੋ ਗਿਆ। ਉਸ ਚੀਜ਼ ਦੀ ਸਟ੍ਰੈਸ ਲੈ ਕੇ ਰਵਿੰਦਰਪਾਲ ਸਚਦੇਵਾ ਜੀ, ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਸੁਸਾਈਡ ਅਟੈਂਪਟ ਕਰ ਲਿਆ ਤੇ ਬਸ ਉਸ ਤੋਂ ਬਾਅਦ ਇਹ ਘਰ ਦੀਆਂ ਧੀਆਂ ਵੀ ਬਿਖਰ ਗਈਆਂ। ਸ਼ੋਭਾ ਤਾਂ ਪਹਿਲਾਂ ਹੀ 10 ਪੜ੍ਹੀ ਹੋਈ ਹੈ ਵੈਸੇ, ਪਰ ਥੋੜੀ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਹੋਈ ਸੀਗੀ, ਭਗਤਣੀ ਆ। ਭੂਆ ਵਾ, ਉਹ ਵੀ ਇਸ ਸ਼ਹਿਰ 'ਚ ਹੀ ਵਿਆਹੀ ਹੋਈ ਆ, ਉਹ ਵੀ ਦੱਸਦੇ ਆ ਅਸੀਂ ਕੋਸ਼ਿਸ਼ ਕੀਤੀ ਪਰ ਨਹੀਂ ਕੁਛ ਹੋ ਸਕਿਆ, ਪਰ ਜਿੰਨੀ ਕਰਨੀ ਚਾਹੀਦੀ ਸੀ ਉਹ ਕਰ ਨਹੀਂ ਸਕੇ। ਚਾਚਾ ਬਾਹਰ ਆ, ਨਾਨਕੇ ਆ, ਉਹ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਹੁਣ ਵੀ ਭੂਆ ਜੀ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਨਾਲ ਚੱਲੋ 2-4 ਦਿਨਾਂ ਵਾਸਤੇ, ਉਹ ਕਹਿੰਦੇ ਵੀ ਮੈਂ ਆਪਣੀ ਬੇਟੀ ਨੂੰ ਨਹੀਂ ਛੱਡ ਸਕਦੀ, ਮੈਂ ਨਹੀਂ ਜਾ ਸਕਦੀ। ਪਰ ਸਾਡੀਆਂ ਇਹ ਧੀਆਂ ਵਾਂ ਦੋਨੋਂ। ਪਰ ਅੱਜ ਅਸੀਂ ਆਪਣੀਆਂ ਭੈਣਾਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਸਮੱਤ ਬਖਸ਼ਣ, ਅਸੀਂ ਇਹਨਾਂ ਭੈਣਾਂ ਦੇ ਭਰਾ ਬਣ ਸਕੀਏ ਤੇ ਇਹ ਭੈਣਾਂ ਸਾਡੀਆਂ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕਣ, ਆਪਣਾ ਘਰ ਸਾਂਭ ਸਕਣ ਆ ਕੇ।